ਸਵਾਗਤ ਹੈ ਆਪਣੇ YouTube channel ਉੱਤੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਬਹੁਤ ਸੋਹਣੀ ਬਸੇਰੀ ਤੇ ਇੱਕ ਘੋੜੀ ਦਿਖਾਉਣੀ ਆ। ਇਹ ਦੋਵੇਂ ਮਾਂ ਬੱਚੀਆਂ ਨੇ। ਤੇ ਜੇ ਆਪਾਂ ਕਰੀਏ ਬਸੇਰੀ ਬਾਰੇ ਗੱਲਬਾਤ, ਤਾਂ ਬਸੇਰੀ ਦੀ ਉਮਰ ਹੈਗੀ ਹੈ ਜੀ ਤੇਰਾਂ ਮਹੀਨੇ ਤੇ ਕੱਦ ਹੈਗਾ ਬਸੇਰੀ ਦਾ ਸੱਠ ਇੰਚ ਜੀ। ਆਉਣ ਵਾਲੇ ਟਾਈਮ 'ਚ ਚੰਗਾ ਕੱਦ ਕਾਠ ਕਰੂਗੀ। ਉਦੈਪੁਰ ਪਾਲਸ ਬਲੱਡ ਲਾਈਨ ਵਾਲੀ ਬਸੇਰੀ ਹੈ ਜੀ। ਬਾਦਲ ਘੋੜਾ ਵਾਲੇ ਰਾਜਹੰਸ ਘੋੜੇ ਦੀ ਪੋਤੀ ਹੈ ਜੀ। ਬਾਕੀ ਜੇ ਕਿਸੇ ਵੀਰ ਭਰਾ ਨੂੰ ਬਸੇਰੀ ਪਸੰਦ ਆਉਂਦੀ ਹੈ ਤਾਂ ਬਸੇਰੀ ਖਰੀਦ ਸਕਦਾ, ਜੇ ਘੋੜੀ ਪਸੰਦ ਆਉਂਦੀ ਹੈ ਤਾਂ ਘੋੜੀ ਖਰੀਦ ਸਕਦਾ। ਘੋੜੀ ਦੀ ਉਮਰ ਹੈਗੀ ਹੈ ਜੀ ਚਾਰ ਦੰਦ, ਇਕਾਹਠ ਇੰਚ ਹਾਈਟ ਹੈ। ਮੌਕੇ 'ਤੇ ਘੋੜੀ ਖਾਲੀ ਹੈ ਜੀ, ਅੰਦਰ ਦੀ ਸਾਫ਼ ਹੈ। ਬੇਜੇ ਰਾਜ ਘੋੜੇ ਦੀ ਬੱਚੀ ਹੈ ਇਹ ਘੋੜੀ। ਬਾਕੀ ਦੋਵੇਂ ਬਹੁਤ ਚੰਗੀਆਂ ਨੇ, ਘੋੜੀ ਵੀ ਬਹੁਤ ਚੰਗੀ ਆ, ਬਸੇਰੀ ਵੀ ਬਹੁਤ ਚੰਗੀ ਆ। ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ ਜੀ। ਇਹ ਪਿੰਡ ਘਣੀਆਂ ਦੇ ਵਿੱਚ ਖੜੀਆਂ ਨੇ। ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ 'ਤੇ ਆਪਾਂ ਨੂੰ ਫੋਟੋ ਵੀਡੀਓ ਬਣਾ ਕੇ ਭੇਜ ਸਕਦਾ।